Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਰਿਕਾਰਡ ਕਰ ਰਿਹਾ ਮੈਂ 24 ਅਗਸਤ 2025 ਦੀ ਰਾਤ ਨੂੰ, ਰਾਤ ਦੇ ਲਗਭਗ 10:30 ਵੱਜ ਚੁੱਕੇ ਨੇ ਤੇ ਆਪਾਂ ਗੱਲ ਕਰਾਂਗੇ ਕਿ ਅਗਲੇ 25-26 ਦੇ ਦਰਮਿਆਨ ਵਰਖਾ ਕਿਵੇਂ ਹੋਏਗੀ। ਕਿਸਾਨ ਦੋਸਤੋ, ਸਭ ਤੋਂ ਵੱਡੀ ਗੱਲ ਜਿਹੜੀ ਇਸ ਸਮੇਂ ਸਾਡੇ ਕੋਲ ਆ ਰਹੀ ਹੈ ਉਹ ਇਹ ਹੈ ਕਿ ਵਰਖਾ ਅੱਜ ਕਾਫੀ ਜ਼ਿਆਦਾ ਹੋਈ ਹੈ, ਪਹਾੜਾਂ ਤੇ ਕਾਫੀ ਮੀਂਹ ਪਿਆ ਹੈ, ਦਰਿਆਵਾਂ ਦੇ ਵਿੱਚ ਪਾਣੀ ਵੀ ਵੱਧ ਰਿਹਾ ਹੈ। ਤੇ ਜਿਹੜੇ ਵੀਰ ਬੰਨਿਆਂ ਤੇ ਬੈਠੇ ਹੈ ਉਹ ਆਪਣਾ ਭਾਈ ਬੰਨਾਂ ਦੀ ਮਜ਼ਬੂਤੀ ਵੱਲ ਧਿਆਨ ਦੇਵੋ, ਆਪਣਾ ਸਤਰਕ ਰਹੋ, ਪ੍ਰਸ਼ਾਸਨ ਦੁਆਰਾ ਦਿੱਤੀ ਗਈ ਇੱਕ ਇੱਕ ਜਾਣਕਾਰੀ ਨੂੰ ਧਿਆਨ ਨਾਲ ਸੁਣੋ ਤੇ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ, ਠੀਕ ਹੈ। ਤਾਂ ਦੂਸਰੇ ਪਾਸੇ ਅੱਜ ਪੰਜਾਬ ਦੇ ਕਈ ਸਾਰੇ ਇਲਾਕਿਆਂ ਦੇ ਉੱਪਰ ਵਰਖਾ ਹੋਈ ਹੈ ਤੇ ਚੰਗੀ ਵਰਖਾ ਹੋਈ ਹੈ। ਇਹੋ ਜਿਹੇ ਏਰੀਆ ਜਿਹੜੇ ਹਜੇ ਤੱਕ ਸੱਖਣੇ ਸੀ ਉੱਥੇ ਵਰਖਾ ਹੋ ਗਈ ਹੈ। ਤਾਂ ਮੈਂ ਤੁਹਾਨੂੰ ਅੱਗੇ ਦੱਸਣਾ ਚਾਹਾਂਗਾ ਕਿ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, 25 ਅਤੇ 26 ਅਗਸਤ ਜਿਹੜਾ ਸਰਕੂਲੇਸ਼ਨ ਹੈ ਉਹ ਪੰਜਾਬ ਅਤੇ ਹਰਿਆਣੇ ਦੇ ਉੱਪਰਲੇ ਪਾਸੇ ਘੁੰਮੇਗਾ, ਜਿਹਦੇ ਕਰਕੇ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਕੁਝ ਜਗ੍ਹਾ ਲਾਲ ਨਿਸ਼ਾਨ ਵੀ ਆ ਰਹੇ ਹੈ। ਤਾਂ ਫਿਰ ਪੰਜਾਬ, ਹਰਿਆਣਾ ਤੇ ਪਹਾੜ ਕਈ ਜਗ੍ਹਾ ਤੇ ਚੰਗੀ ਵਰਖਾ ਦੀਆਂ ਝੁੱਟੀਆਂ ਲੱਗ ਸਕਦੀਆਂ, ਭਾਰੀ ਵਰਖਾ ਵੀ ਹੋ ਸਕਦੀ ਹੈ। ਤੇ ਅੱਜ ਤੁਸੀਂ ਦੇਖੋ ਉੱਪਰ ਲਾਹੌਰ ਵਾਲੇ ਪਾਸੇ ਸਿਸਟਮ ਆ ਰਿਹਾ, ਤਾਂ ਕਈ ਸਾਰੇ ਜਗ੍ਹਾ ਤੇ ਇਹ ਨੁਕਸਾਨ ਕਰ ਸਕਦੀ ਹੈ। 25-26 ਤੋਂ ਬਾਅਦ ਚ 27 ਅਤੇ 28, 29 ਦੇ ਦਰਮਿਆਨ ਵਰਖਾ ਫਿਰ ਘਟੇਗੀ। ਫਿਰ 29, 30, 31, 2, 3 ਸਤੰਬਰ ਦੁਬਾਰਾ ਫਿਰ ਵਰਖਾ ਆਏਗੀ ਤੇ ਜਿਹੜੀ ਕਿ ਫਿਰ ਭਾਰੀ ਵਰਖਾ ਦੀ ਸੰਭਾਵਨਾ ਹੈ। ਕਹਿਣ ਦਾ ਮਤਲਬ ਹੈਗਾ ਕਿ ਜੇਕਰ ਕੋਈ ਉੱਲੀ ਵਾਲੀ ਸਪਰੇਅ ਕਰਨੀ ਚਾਹੁੰਦਾ ਹੈ, ਜੇਕਰ ਕੋਈ ਸੁੰਡੀ ਹੈ, ਸੁੰਡੀ ਵਾਲੀ ਸਪਰੇਅ ਕਰਨ ਦੀ ਲੋੜ ਹੀ ਨਹੀਂ ਪੈਣੀ ਹੁਣ, ਕਿਉਂਕਿ ਜਦੋਂ ਇੱਕ ਵਾਰੀ ਮੀਂਹ ਪੈ ਗਿਆ ਨਵਾਂ ਅਟੈਕ ਤਾਂ ਹੋਣਾ ਨਹੀਂ ਹੈਗਾ, ਤਾਂ ਉਹ ਆਪਣਾ ਕੰਮ ਨੂੰ ਇੱਕ ਵਾਰੀ ਸਸਪੈਂਡ ਕਰਨ। ਜਿਹੜੇ ਇਲਾਕਿਆਂ ਦੇ ਵਿੱਚ ਬੈਕਟੀਰੀਅਲ ਲੀਫ ਬਲਾਈਟ ਆਈ ਹੈ ਉਹਨਾਂ ਨੂੰ ਜਿਵੇਂ ਟਾਈਮ ਮਿਲਦਾ ਹੈ ਉਸ ਸਮੇਂ ਸਪਰੇਅ ਕਰ ਸਕਦੇ ਆ। ਪਰੰਤੂ ਮੇਰੀ ਇੱਕ ਗੱਲ ਦਾ ਧਿਆਨ ਰੱਖਿਓ ਕਿ ਜਿਹੜੇ 2 ਦਿਨਾਂ ਦੀ ਆਪਾਂ ਗੱਲ ਕੀਤੀ ਹੈ, ਵਰਖਾ ਉਦੋਂ ਵੀ ਹੋਏਗੀ ਤੇ ਉਹ ਟੁੱਟਵੀਂ ਹੋਏਗੀ, ਤਾਂ ਕਿਸੇ ਵੀ ਸਮੇਂ ਵਰਖਾ ਹੋ ਸਕਦੀ ਹੈ। ਤਾਂ ਆਪਾਂ ਨਿਗਾਹ ਮਾਰੀਏ, ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਭਾਗ ਦਾ ਕੀ ਕਹਿਣਾ ਹੈ ਕਿ ਭਾਈ ਪੰਜਾਬ ਦੇ ਵਿੱਚ ਤੇ ਹਰਿਆਣਾ, ਚੰਡੀਗੜ੍ਹ, ਦਿੱਲੀ, ਪੱਛਮੀ ਰਾਜਸਥਾਨ ਇਹਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਵਰਖਾ ਜਿਹੜੀ ਹੈਗੀ ਹੈ ਇਹ ਅੱਜ ਹੋਈ ਹੈ ਤੇ ਕੱਲ ਨੂੰ ਵੀ ਤੇ ਪਰਸੋਂ ਵੀ ਵਰਖਾ ਹੋ ਸਕਦੀ ਹੈ। 27, 28 ਨੂੰ ਥੋੜੀ ਜਿਹੀ ਵਰਖਾ ਘਟੇਗੀ, 29, 30 ਨੂੰ ਵਰਖਾ ਫੇਰ ਜ਼ਿਆਦਾ ਏਰੀਆ ਕਵਰ ਕਰੇਗੀ। ਦੂਸਰੇ ਪਾਸੇ ਦਿੱਲੀ ਵਾਲਿਆਂ ਦਾ ਜੋ ਜਿਹੜਾ ਹੈਗਾ ਪ੍ਰੈਸ ਰਿਲੀਜ਼ ਹੈ ਉਹ ਇਹ ਕਹਿ ਰਹੀ ਹੈ ਕਿ ਪੂਰਬੀ ਰਾਜਸਥਾਨ ਦੇ ਵਿੱਚ ਤਾਂ ਬਹੁਤ ਮੀਂਹ ਪਿਆ, ਬਹੁਤ ਮੀਂਹ ਪਿਆ, ਹੜ੍ਹ ਆ ਗਏ ਯਾਰ, ਬਹੁਤ ਸਾਰੀ ਥਾਵਾਂ ਤੇ ਹੜ੍ਹ ਆ ਗਏ ਹਾਲਾਤ ਬਣੇ ਹੈ। ਲੇਕਿਨ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਦੇ ਵਿੱਚ ਅਗਲੇ 7 ਦਿਨਾਂ ਦੇ ਵਿੱਚ ਟਾਵੀਂ ਟਾਵੀਆਂ ਥਾਵਾਂ ਤੇ ਭਾਰੀ ਮੀਂਹ ਪੈ ਸਕਦਾ, ਇਸ ਖਤਰਾ ਹੈ। ਇਸੇ ਖਤਰੇ ਨੂੰ ਕਹਿਣਾ ਕਿ ਜਿਹੜੇ ਦਰਿਆਵਾਂ ਦੇ ਨਾਲ ਰਹਿਣ ਵਾਲੇ ਧਿਆਨ ਨਾਲ ਰਹੋ ਭਈ ਹਾਲਾਤ ਚੰਗੇ ਨਹੀਂ ਹੈਗੇ। ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ 25-26 ਦੇ ਦਰਮਿਆਨ ਜਿਹੜਾ ਹੈਗਾ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਰਾਜਸਥਾਨ ਦੇ ਵਿੱਚ 24, 25, 26, ਮੈਂ ਹੁਣ ਆਪਾਂ ਕਹੀਏ 25, 26, 27 ਦੇ ਦਰਮਿਆਨ ਜਿਹੜਾ ਹੈਗਾ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਵਿੱਚ ਵੀ 25, 26 ਤੇ ਉਸ ਤੋਂ ਬਾਅਦ 29, 30, ਫਿਰ ਅੱਗੇ ਸਤੰਬਰ ਦਾ ਪਹਿਲਾ ਹਫ਼ਤਾ ਫਿਰ ਕਈ ਜਗ੍ਹਾ ਤੇ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਵਿੱਚ 25, 29 ਅਤੇ 30 ਨੂੰ ਜਿਹੜਾ ਹੈਗਾ ਕੁਝ ਜਗ੍ਹਾ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਇਹ ਹਾਲਾਤ ਨੇ। ਜੇਕਰ ਅਸੀਂ ਇਸ ਤੋਂ ਪਹਿਲਾਂ ਇਹ ਕੱਲ ਦਾ ਜਿਹੜਾ ਹੈਗਾ ਦੇਖਦੇ ਹਾਂ ਤੇ ਲਗਭਗ ਪੂਰੇ ਹੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਰਹੇਗੀ। ਕੁਝ ਹਿੱਸਾ ਜਿਹੜਾ ਹੈਗਾ ਜਿੱਥੇ ਕਿ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ, ਇਹ ਹਾਲਾਤ ਹੈ ਕਿਉਂਕਿ ਸਰਕੂਲੇਸ਼ਨ ਤੁਹਾਡੇ ਉੱਪਰ ਆ ਗਿਆ ਹੈ।
ਜੇ ਅਸੀਂ ਅਲੱਗ-ਅਲੱਗ ਨਿਊਮੈਰੀਕਲ ਮਾਡਲ ਦੇਖਦੇ ਹਾਂ ਤਾਂ ਇਹ ਪਹਾੜਾਂ ਦੇ ਵਿੱਚ 25 ਤਰੀਕ ਨੂੰ ਚੰਗੀ ਵਰਖਾ ਦਿਖਾ ਸਕਦਾ, ਪੰਜਾਬ ਦੇ ਕੁਝ ਏਰੀਏ ਚੰਗੀਆਂ ਝੁੱਟੀਆਂ ਲੱਗ ਸਕਦੀਆਂ, ਲਗਭਗ ਪੂਰਾ ਪੰਜਾਬ ਹੀ ਕਵਰ ਹੋ ਸਕਦਾ ਹੈ। 26 ਨੂੰ ਦੱਖਣ ਪੱਛਮ ਥੋੜੀ ਵਰਖਾ ਘਟਦੀ ਹੈ, ਬਾਕੀ ਏਰੀਏ 'ਚ ਵਰਖਾ ਵੱਧਦੀ ਹੈ। 27, 28 ਨੂੰ ਜਿਹੜਾ ਹੈਗਾ ਪੂਰਬੀ ਪੰਜਾਬ ਤੇ ਉੱਤਰੀ ਪੰਜਾਬ 'ਚ ਵਰਖਾ ਦੀਆਂ ਗਤੀਆਂ ਸੀਮਿਤ ਹੋ ਜਾਂਦੀਆਂ ਤੇ ਅੱਗੇ ਜਿਹੜਾ ਹੈਗਾ 28, 29 ਨੂੰ ਫਿਰ ਗੰਗਾਨਗਰ, ਹਨੂਮਾਨਗੜ੍ਹ ਤੋਂ ਤਾਂਹ ਨੂੰ ਜਿਹੜਾ ਹੈਗਾ ਮੀਂਹ ਵਧਣਾ ਸ਼ੁਰੂ ਕਰਦਾ ਹੈ ਤੇ ਫਿਰ ਇਹ ਜਿਹੜਾ ਹੈਗਾ 29, 30 ਦੇ ਦਰਮਿਆਨ ਜਿਹੜਾ ਹੈਗਾ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਕਰ ਸਕਦਾ ਹੈ। ਇਹੀ ਆ ਦੋ ਅਲੱਗ-ਅਲੱਗ ਨਿਊਮੈਰੀਕਲ ਮਾਡਲ ਸਾਨੂੰ ਇਹ ਦਿਖਾ ਰਹੇ ਆ। ਇਹ ਸਾਈਕਲੋਨ ਸਰਕੂਲੇਸ਼ਨ ਹੈਗੀ ਹੈ ਜਾਂ ਲੋ ਪ੍ਰੈਸ਼ਰ ਏਰੀਆ ਹੈਗਾ, ਤਾਂ ਇਹਦੇ ਨਾਲ ਨਾਲ ਜਿਹੜੇ ਦੁਬਾਰਾ ਹਾਲਾਤ ਫਿਰ ਵਿਗੜਦੇ ਆ, ਉਹ ਤੁਸੀਂ ਦੇਖੋਗੇ ਕਿ ਸਰਕੂਲੇਸ਼ਨ ਇੱਥੇ 27 ਵਾਲਾ ਸਿਸਟਮ ਹੈ ਇਹ, ਤੇ 27 ਤੋਂ ਬਾਅਦ ਹੌਲੀ ਹੌਲੀ ਜਦੋਂ ਅੱਗੇ ਜਾਓਗੇ ਤਾਂ 29 ਅਤੇ 30 ਦੀ ਮੈਂ ਗੱਲ ਕਰਨੀ ਚਾਹੁੰਦਾ ਤੁਹਾਨੂੰ ਕਿ 29 ਨੂੰ ਦੇਖੋ ਤੇ 30 ਨੂੰ ਤੁਸੀਂ ਦੇਖੋਗੇ ਕਾਫੀ ਸਾਰੇ ਹਿੱਸੇ ਵੀ ਪੈ ਸਕਦਾ ਹੈ। ਫਿਰ ਜਦੋਂ ਅੱਗੇ ਜਾਓਗੇ ਤੁਸੀਂ ਤਾਂ ਫਿਰ 1 ਸਤੰਬਰ, 2 ਸਤੰਬਰ ਸਰਕੂਲੇਸ਼ਨ ਦੇਖੋ ਪੂਰਾ ਪੰਜਾਬ ਦਾ ਕਾਫੀ ਹਿੱਸਾ, ਹਰਿਆਣੇ ਦਾ ਕਾਫੀ ਹਿੱਸਾ ਕਵਰ ਕਰ ਰਿਹਾ ਹੈ। ਮਤਲਬ ਕਿ 2 ਸਤੰਬਰ ਦਾ ਸਾਨੂੰ ਇਹ ਹੈ ਕਿ ਉੱਪਰੋਂ ਲੈ ਕੇ ਤੁਸੀਂ ਦੇਖੋ ਨਾ, ਉੱਪਰੋਂ ਲੈ ਕੇ ਥੱਲੇ ਤੱਕ ਪੂਰੇ ਹੀ ਭਾਰਤ ਦੇ ਵਿੱਚ ਜਿਹੜਾ ਵਰਖਾ ਦੀ ਸੰਭਾਵਨਾ ਬਣੀ ਹੋਈ ਹੈ। ਤਾਂ ਇਹ ਹਾਲਾਤ ਨੇ। ਜੇ ਅਸੀਂ ਹੁਣ ਅਗਲੇ ਕੁਝ ਦਿਨਾਂ ਦੀ ਗੱਲ ਕਰੀਏ ਵੀ 30 ਅਗਸਤ ਤੱਕ ਭਾਰੀ ਵਰਖਾ ਦਾ ਅਲਰਟ ਹੈ ਹਿਮਾਚਲ ਦੇ ਵਿੱਚ ਤੇ ਆਪਦੀ ਸਾਵਧਾਨੀ ਵਰਤਣੀ ਪਵੇਗੀ। ਉੱਤਰਾਖੰਡ ਦੇ ਵਿੱਚ ਸਾਵਧਾਨੀ ਵਰਤਣੀ ਪਏਗੀ। ਪੰਜਾਬ ਦੀ ਗੱਲ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਅੱਜ ਕਾਫੀ ਜਗ੍ਹਾ ਵਰਖਾ ਹੋਈ ਹੈ, ਚੰਗੀ ਵਰਖਾ ਹੋਈ ਹੈ। 25, 26 ਅਤੇ 29, 30 ਨੂੰ ਫੇਰ ਭਾਰੀ ਵਰਖਾ ਦੀ ਸੰਭਾਵਨਾ ਅੱਗੇ ਬਣੀ ਹੋਈ ਹੈ। ਜੇ ਅਸੀਂ 25 ਨੂੰ ਦੇਖੀਏ ਕਿ ਸੰਭਾਵਨਾ ਕਿੰਨੀ ਕੁ ਹੈ ਪੰਜਾਬ ਦੇ ਵਿੱਚ, ਦੱਖਣ ਪੱਛਮ ਦੇ ਵਿੱਚ ਥੋੜੀ ਘੱਟ ਹੈ, ਲੇਕਿਨ ਜਿਹੜੇ ਆਪਣੇ ਜ਼ਿਲ੍ਹੇ ਹੈਗੇ ਆ ਇਹ ਉਹ ਜਿਹੜੇ ਹੈਗੇ, ਜਿਵੇਂ ਤੁਸੀਂ ਗੱਲ ਕਰੋਗੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਇੱਥੇ ਭਾਰੀ ਵਰਖਾ ਇੱਕਾ ਦੁੱਕਾ ਥਾਵਾਂ ਤੇ ਹੋ ਸਕਦੀ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਇਹ ਜ਼ਿਆਦਾਤਰ ਹਿੱਸਿਆਂ 'ਚ ਵਰਖਾ ਹੋਵੇਗੀ, ਪਰੰਤੂ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਇਹਦੇ ਵਿੱਚ 75% ਤੱਕ ਹਿੱਸਾ ਵਰਖਾ ਕਵਰ ਕਰੇਗੀ। ਜਿਹੜਾ ਬਾਕੀ ਜ਼ਿਲ੍ਹੇ ਬਚ ਗਏ ਜਿਨ੍ਹਾਂ ਨਾਮ ਨਹੀਂ ਲਿਆ ਗਿਆ, ਦੱਖਣ ਪੱਛਮ ਦੇ ਜ਼ਿਲ੍ਹੇ ਆਪਣੇ ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਇਹ ਆਪਣਾ ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ ਤਾਂ ਬਰਨਾਲਾ, ਇਹਨਾਂ ਏਰੀਆ ਦੇ ਵਿੱਚ ਵਰਖਾ ਥੋੜੀ ਟੁਕੜਿਆਂ ਦੇ ਵਿੱਚ ਹੋਵੇਗੀ। ਪਰੰਤੂ ਜਦੋਂ ਤੁਸੀਂ ਅੱਗੇ ਜਾਂਦੇ ਹੋ 26 ਤਰੀਕ ਨੂੰ ਫਿਰ ਪੂਰਾ ਹੀ ਪੰਜਾਬ ਦੁਬਾਰਾ ਫਿਰ ਵਰਖਾ ਇਹਨੂੰ ਕਵਰ ਕਰ ਲੇਗੀ। 27 ਅਤੇ 28 ਨੂੰ ਫਿਰ ਜਿਹੜੀ ਹੈਗੀ ਹੈ ਵਰਖਾ ਘਟਦੀ ਹੈ। 29 ਤਰੀਕ ਨੂੰ ਜਿਹੜਾ ਹੈਗਾ ਫਿਰ ਜਿਹੜੀ ਕਿ ਵਰਖਾ ਜ਼ਿਆਦਾ ਏਰੀਆ ਕਵਰ ਕਰਦੀ ਹੈ। ਇਹ ਅੱਗੇ ਇਸ ਤਰ੍ਹਾਂ ਚੱਲਦਾ ਹੈ। ਹਰਿਆਣਾ ਦੇ ਵਿੱਚ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਹਰਿਆਣਾ ਦੇ ਵਿੱਚ ਵੀ ਇਸੇ ਤਰੀਕੇ ਦਾ ਹੈਗਾ ਕਿ ਜਿਹੜੀ ਵਰਖਾ ਹੈਗੀ ਹੈ ਉਹ 25 ਅਤੇ 26 ਨੂੰ ਜਿਹੜਾ ਹੈਗਾ ਕੋਈ ਥਾਵਾਂ ਤੇ ਭਾਰੀ ਵਰਖਾ ਹੋ ਸਕਦੀ। 29 ਅਤੇ 30 ਵਾਲੀ ਦਾ ਹਰਿਆਣਾ ਦੇ ਵਿੱਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਜੇਕਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, 25 ਨੂੰ ਸਿਰਸਾ ਤੇ ਫਤਿਹਾਬਾਦ ਨੂੰ ਛੱਡ ਕੇ ਇੱਥੇ ਘੱਟ ਏਰੀਆ 'ਚ ਵਰਖਾ ਹੋਏਗੀ, ਬਾਕੀ ਜ਼ਿਲ੍ਹੇ ਦੇ ਪੂਰੇ ਹੀ ਹਰਿਆਣੇ ਦੇ ਜ਼ਿਆਦਾਤਰ ਹਿੱਸਿਆਂ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਜਦੋਂ ਕਿ ਇਹ ਵੀ ਸੰਭਾਵਨਾ ਰਹੇਗੀ ਕਿ ਆਪਣਾ ਜਿਹੜਾ ਹੈਗਾ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕਰਨਾਲ, ਪਾਣੀਪਤ, ਮਹਿੰਦਰਗੜ੍ਹ, ਰੇਵਾੜੀ, ਮੇਵਾਤ, ਪਲਵਲ ਇੱਥੇ ਭਾਰੀ ਵਰਖਾ ਹੋ ਸਕਦੀ ਹੈ। ਪੰਚਕੂਲਾ, ਅੰਬਾਲਾ, ਯਮੁਨਾਨਗਰ, ਕਰਨਾਲ, ਪਾਣੀਪਤ ਦੇ ਜ਼ਿਆਦਾਤਰ ਹਿੱਸਿਆਂ 'ਚ ਮੀਂਹ ਪਵੇਗਾ। ਆਪਣਾ ਚੰਡੀਗੜ੍ਹ ਤੇ ਹਰਿਆਣੇ ਦਾ ਕੁਰੂਕਸ਼ੇਤਰ, ਕੈਥਲ, ਜੀਂਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਰੋਹਤਕ, ਸੋਨੀਪਤ, ਝੱਜਰ, ਮਹਿੰਦਰਗੜ੍ਹ, ਰੇਵਾੜੀ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ, ਪਲਵਲ ਇਹਨਾਂ ਦੇ ਜ਼ਿਆਦਾਤਰ ਹਿੱਸਿਆਂ 'ਚ ਮੀਂਹ ਪਵੇਗਾ, ਲੇਕਿਨ ਸਿਰਸਾ ਤੇ ਫਤਿਹਾਬਾਦ ਦੇ ਟਾਵੇਂ ਟਾਵੇਂ ਹਿੱਸੇ 'ਚ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਇਸੇ ਤਰੀਕੇ ਨਾਲ 26 ਨੂੰ ਹੈ, 26 ਨੂੰ ਫਿਰ ਜਿਹੜੀ ਕਿ ਵਰਖਾ ਦੀ ਸੰਭਾਵਨਾ ਸਰਸਾ ਹਿਸਾਰ ਦੇ ਵਿੱਚ ਵੀ ਵੱਧ ਜਾਏਗੀ, ਤਾਂ ਉਸ ਏਰੀਏ 'ਚ ਵਰਖਾ ਦੀ ਸੰਭਾਵਨਾ ਵਧੇਗੀ। ਇਹ ਜਿਹੜੇ ਹੈਗੇ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ।
ਗੰਗਾਨਗਰ ਹਨੂਮਾਨਗੜ੍ਹ ਵਾਲਿਓ, 25, 26 ਨੂੰ ਤੁਹਾਡੇ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ, ਕਾਫੀ ਮੀਂਹ ਜਿਹੜਾ ਹੈਗਾ ਇੱਥੇ ਪੈ ਸਕਦਾ ਹੈਗਾ। ਫੇਰ ਅੱਗੇ ਜਿਹੜਾ ਹੈਗਾ 27 ਨੂੰ ਜਿਹੜਾ ਹੈਗਾ ਤੁਹਾਡੇ ਸੰਭਾਵਨਾ ਘੱਟ ਹੈ, ਲੇਕਿਨ ਬਾਕੀ ਦਾ ਪੂਰਬੀ ਭਾਗ ਦੇ ਵਿੱਚ ਜਿਹੜਾ ਹੈਗਾ ਵਰਖਾ ਜ਼ਿਆਦਾ ਰਹੇਗੀ। ਜੇਕਰ ਤੁਸੀਂ ਜਿਹੜਾ ਹੈਗਾ ਇਹ ਦੇਖੋਗੇ ਤਾਂ ਇਹ ਤੁਹਾਡੇ ਭਾਰੀ ਵਰਖਾ ਹਜੇ ਤੱਕ 25 ਤਰੀਕ ਨੂੰ ਜਿਹੜਾ ਹੈਗਾ ਗੰਗਾਨਗਰ ਹਨੂਮਾਨਗੜ੍ਹ ਦੇ ਵਿੱਚ ਵੀ ਭਾਰੀ ਵਰਖਾ ਜਿਹੜਾ ਹੈਗਾ ਇਹ ਦਿਖਾ ਰਿਹਾ ਕਿ ਭਾਰੀ ਵਰਖਾ ਹੋ ਸਕਦੀ ਹੈ, ਤਾਂ ਇਹ ਚੀਜ਼ ਦੀ ਸੰਭਾਵਨਾ ਬਣੀ ਹੋਈ ਹੈ। ਜੰਮੂ ਦੇ ਵਿੱਚ ਆ ਜੰਮੂ ਵਾਲਾ ਮੀਂਹ ਹੀ ਸਾਨੂੰ ਖਰਾਬ ਕਰ ਰਿਹਾ ਇਸ ਸਮੇਂ। ਪਿਛਲੇ ਸਾਲਾਂ 'ਚ ਜੰਮੂ ਨੇ ਖਰਾਬ ਨਹੀਂ ਕੀਤਾ ਸੀ, ਹੁਣ ਫਿਰ ਜੰਮੂ ਦੇ ਵਿੱਚ ਫਿਰ ਮੀਂਹ ਪੈ ਰਿਹਾ, ਉਧਮਪੁਰ ਦਾ ਮੀਂਹ ਪੈ ਰਿਹਾ, ਉਹ ਸਾਨੂੰ ਖਰਾਬ ਕਰ ਰਿਹਾ, ਜਿਹਦਾ ਪਾਣੀ ਜਿਹੜਾ ਹੈਗਾ ਸਾਡਾ ਰਾਵੀ ਦਰਿਆ ਦੇ ਵਿੱਚ ਆ ਰਿਹਾ ਹੈ। ਤਾਂ ਅੱਗੇ ਸਾਡੇ ਕੋਲੇ ਬਿਆਸ ਚੱਲ ਰਿਹਾ ਸੀਗਾ, ਬਿਆਸ ਤੋਂ ਬਾਅਦ ਸਤਲੁਜ ਚਾਲੂ ਹੋਇਆ, ਸਤਲੁਜ ਜਿਹੜਾ ਰਾਵੀ ਵੀ ਚਾਲੂ ਹੋ ਗਿਆ, ਜਿਹਦੇ ਕਰਕੇ ਖਤਰਾ ਸਾਡੇ ਤੇ ਬਣਿਆ ਹੋਇਆ ਹੈ। ਤਾਂ ਇੱਥੇ ਵੀ ਕਈ ਥਾਵਾਂ ਤੇ ਜਿਹੜਾ ਹੈਗਾ ਚੰਗੀ ਵਰਖਾ ਦੀ ਹੋਣ ਦੀ ਸੰਭਾਵਨਾ ਹੈ। ਯੂਪੀ ਦੇ ਵਿੱਚ ਵੀ ਵਰਖਾ ਹੋਏਗੀ। ਯੂਪੀ ਦੇ ਵਿੱਚ ਕਈ ਸਾਰੇ ਥਾਵਾਂ ਤੇ ਪੱਛਮੀ ਯੂਪੀ ਦੇ ਵਿੱਚ ਅਗਲੇ 2 ਦਿਨ ਦੇ ਵਿੱਚ ਵਰਖਾ ਪੈ ਸਕਦੀ ਹੈ। ਫਿਰ 27, 28, 29 ਨੂੰ ਘਟੇਗੀ, 30 ਤਰੀਕ ਨੂੰ ਫਿਰ ਜਿਹੜਾ ਹੈਗਾ ਏਰੀਆ ਵਧੇਗਾ। ਤਾਂ ਇਹ ਸੀ ਦੋਸਤੋ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਮੌਸਮ ਦੀ ਜਾਣਕਾਰੀ। ਤੇ ਕੁੱਲ ਮਿਲਾ ਕੇ ਜੇ ਅਸੀਂ ਨੈਟਸ਼ੈਲ ਦੇ ਵਿੱਚ ਗੱਲ ਕਰੀਏ ਤਾਂ ਸਾਡੇ ਕੋਲ ਇਹ ਹੈਗਾ ਕਿ 25 ਅਤੇ 26 ਨੂੰ ਜਿਹੜੀ ਹੈਗੀ ਵਰਖਾ ਕਈ ਸਾਰੇ ਏਰੀਆ ਕਵਰ ਕਰੇਗੀ। 25 ਨੂੰ ਭਾਵੇਂ ਘੱਟ ਹੈ, 26 ਨੂੰ ਜਿਹੜਾ ਜ਼ਿਆਦਾ ਏਰੀਆ ਕਵਰ ਕਰੇਗੀ। ਤਾਂ ਫੇਰ ਇਹਦੇ ਨਾਲ ਨਾਲ ਜਿਹੜਾ ਹੈਗਾ 27, 28 ਨੂੰ ਥੋੜ੍ਹੀ ਜਿਹੀ ਸ਼ਾਂਤੀ ਹੁੰਦੀ ਹੈ, 29, 30 ਨੂੰ ਫੇਰ ਮੀਂਹ ਵੱਧਦਾ ਹੈ ਤੇ ਸਤੰਬਰ ਦੇ ਪਹਿਲੇ ਹਫ਼ਤੇ ਮੀਂਹ ਪਵੇਗਾ। ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਅਗਲੇ ਕੁਝ ਦਿਨ ਸਾਨੂੰ ਇਹ ਵਰਖਾ ਦੇਖਣ ਨੂੰ ਮਿਲਦੀ ਰਹੇਗੀ। ਤੇ ਇਹ ਵਰਖਾ ਜਿਹੜੀ ਹੈਗੀ ਹੈ, ਕਿਉਂਕਿ ਕੱਲ ਨੂੰ ਵੀ ਵਰਖਾ ਹੋਣੀ ਹੈ, 25 ਨੂੰ ਵੀ ਵਰਖਾ ਹੋਣੀ ਹੈ, ਤੇ ਜਿਹੜਾ ਆਪਣਾ ਦੱਖਣ ਪੱਛਮ ਪੰਜਾਬ ਹੈ ਇਹ ਥੋੜੀ ਟੁਕੜਿਆਂ ਦੀ ਸੰਭਾਵਨਾ ਹੈ, ਲੇਕਿਨ ਸੈਂਟਰਲ ਪੰਜਾਬ ਤੋਂ ਉੱਪਰਲੇ ਪਾਸੋਂ ਜਿਹੜਾ ਹੈਗਾ ਵਰਖਾ ਦੀ ਜ਼ਿਆਦਾ ਸੰਭਾਵਨਾ ਹੈਗੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਦੱਖਣ ਪੱਛਮ ਪੰਜਾਬ 'ਚ ਮੀਂਹ ਨਹੀਂ ਪਏਗਾ, ਮੀਂਹ ਪਏਗਾ, ਲੇਕਿਨ ਟੁਕੜਿਆਂ ਦੇ ਵਿੱਚ ਹੈਗਾ। ਬਾਕੀ ਦੇਖਦੇ ਹਾਂ ਕੀ ਹਾਲਾਤ ਹੁੰਦੇ ਆ। ਮੀਂਹ ਲਗਭਗ ਸਾਰੇ ਹੀ ਪੰਜਾਬ ਤੇ ਹਰਿਆਣਾ ਦੇ ਵਿੱਚ ਪਵੇਗਾ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।